ਜੇ ਜੇ ਪ੍ਰਸ਼ਾਸਨ ਆ ਰਿਹਾ ਤੁਹਾਡੇ ਕੋਲ? ਕਿਉਂਕਿ ਪ੍ਰਸ਼ਾਸਨ ਕਹਿੰਦਾ ਕਿ ਚੈਕਿੰਗ ਕਰਨੀ ਹੈਗੀ, ਸਾਰਾ ਕੁਝ ਕਰਨਾ। ਆਇਆ ਸੀ ਪ੍ਰਸ਼ਾਸਨ? ਕੋਈ ਆਇਆ ਤੁਹਾਡੇ ਕੋਲ?
ਨਾ, ਸਾਡੇ ਕੋਲ ਤਾਂ ਕੋਈ ਨਹੀਂ ਆਇਆ।
उत्तर प्रदेश से।
उत्तर प्रदेश से। यहाँ कैसे बैठे हो? यहाँ टोकता नहीं कोई आपके पास? आता नहीं आप लोगों को प्रशासन? अभी टेस्ट भी हो रहे हैं आप लोगों के, DNATest हो रहे हैं? टेस्ट हुआ कोई?
कोई नहीं हुआ।
ਪੰਜਾਬ ਦੀ ਸਰਕਾਰ ਨੇ ਇੱਕ ਵੱਡਾ ਫੈਸਲਾ ਲਿੱਤਾ ਸੀ, ਜਿਸ ਦੇ ਵਿੱਚ ਇਹ ਕਿਹਾ ਕਿ ਜਿਹੜੇ ਬੈਗਰਸ ਨੇ, ਜਿਹੜੇ ਥਾਂ ਥਾਂ ਤੇ ਮੰਗਤੇ ਨੇ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦਾ DNATest ਕੀਤਾ ਜਾਵੇਗਾ। ਲੇਕਿਨ ਇਸ ਨੂੰ ਲੈ ਕੇ Patiala ਦੇ ਵਿੱਚ ਕੀ ਤਸਵੀਰ ਹੈ? ਕਿਉਂਕਿ ਹਕੀਕਤ ਜਾਣਨੀ ਬਹੁਤ ਜ਼ਰੂਰੀ ਹੈ ਕਿ ਜਦੋਂ ਫਰਮਾਨ ਉੱਪਰੋਂ ਆਏ ਹੋਣ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਕਾਰਵਾਈ ਕਰਦਾ ਹੈ। ਅਲੱਗ-ਅਲੱਗ ਥਾਵਾਂ ਤੋਂ ਵੱਖਰੀਆਂ ਵੱਖਰੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ। ਅੰਮ੍ਰਿਤਸਰ ਦੇ ਵਿੱਚ ਕਾਰਵਾਈ ਹੋਈ, ਮੋਹਾਲੀ ਦੇ ਵਿੱਚ ਕਾਰਵਾਈ ਹੋਈ, ਲੇਕਿਨ Patiala ਕਿਉਂ ਪਿੱਛੇ ਰਿਹਾ, ਇਹ ਖਾਸ ਤੌਰ ਤੇ ਇੱਕ ਸਵਾਲ ਬਣਿਆ ਰਿਹਾ। ਲੇਕਿਨ ਹੁਣ ਅੱਜ ਗਰਾਊਂਡ ਜ਼ੀਰੋ ਦੀ ਰਿਪੋਰਟ ਦੇਖਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਕੀ ਕੁਝ ਕਹਿਣਾ ਹੈ। ਅੱਜ ਤੁਹਾਨੂੰ ਪੂਰੇ ਸ਼ਹਿਰ ਦਾ ਗੇੜਾ ਲਵਾਵਾਂਗੇ ਔਰ ਗੇੜੇ ਦੇ ਵਿੱਚ ਇਹ ਵੀ ਦੱਸਾਂਗੇ ਕਿ ਕਿਸ ਕਿਸ ਥਾਂ ਦੇ ਉੱਪਰ ਤੇ ਕਿਵੇਂ ਦੀ ਤਸਵੀਰ ਹੈਗੀ ਹੈ। यहीं पर रहते हो सारा दिन?
ਹਾਂਜੀ।
यहीं रहते हो आप?
ਹਾਂ ਜੀ, ਦਿਨ ਇੱਥੇ ਹੀ ਕੱਟਦੇ ਹਾਂ, ਬਾਕੀ ਤਾਂ ਗੁਰਦੁਆਰੇ 'ਚ।
ਰਹਿੰਦੇ ਕਿੱਥੇ ਹੋ? ਗੁਰਦੁਆਰੇ?
ਗੁਰਦੁਆਰੇ।
ਜੇ ਜੇ ਪ੍ਰਸ਼ਾਸਨ ਆ ਰਿਹਾ ਤੁਹਾਡੇ ਕੋਲ? ਕਿਉਂਕਿ ਪ੍ਰਸ਼ਾਸਨ ਕਹਿੰਦਾ ਕਿ ਚੈਕਿੰਗ ਕਰਨੀ ਹੈਗੀ, ਸਾਰਾ ਕੁਝ ਕਰਨਾ। ਆਇਆ ਸੀ ਪ੍ਰਸ਼ਾਸਨ? ਕੋਈ ਆਇਆ ਤੁਹਾਡੇ ਕੋਲ?
ਨਾ, ਸਾਡੇ ਕੋਲ ਤਾਂ ਕੋਈ ਨਹੀਂ ਆਇਆ।
ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ?
ਨਾ ਨਾ।
ਕਿੰਨੇ ਟਾਈਮ ਤੋਂ ਇੱਥੇ ਰਹਿੰਦੇ ਹੋ ਤੁਸੀਂ? ਆਉਂਦੇ ਹੋ ਇੱਥੇ ਬਹਿੰਦੇ ਹੋ?
ਮੈਨੂੰ ਤਾਂ ਹੋ ਗਏ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਹੋ ਗਏ ਇੱਥੇ ਰਹਿੰਦੇ ਹੋ।
ਹਾਂਜੀ ਹਾਂ।
ਰੋਕਦੇ ਨਹੀਂ ਇੱਥੇ ਪ੍ਰਸ਼ਾਸਨ ਇੱਥੇ?
ਰੋਕ ਦਿੰਦੇ ਜੀ ਕਈ ਵਾਰੀ, ਕੋਈ ਇਹ ਹੁੰਦਾ ਇੱਥੇ ਕੋਈ ਪ੍ਰੋਗਰਾਮ ਤਾਂ ਰੋਕ ਦਿੰਦੇ।
ਕਿੱਥੇ? ਜਿੱਥੇ ਐਮਐਲਏ ਸਾਹਿਬ ਦਾ ਘਰ ਹੈ?
ਹਾਂ ਹਾਂ।
ਫਿਰ ਉਸ ਤੋਂ ਬਾਅਦ ਵਾਪਸ ਆ ਜਾਂਦੇ ਹੋ ਇੱਥੇ?
ਹਾਂ, ਫਿਰ ਇੱਕ ਦਿਨ ਵਾਸਤੇ ਬੰਦ ਕਰ ਦਿੰਦੇ, ਫਿਰ ਦੁਬਾਰਾ ਫਿਰ।
ਫਿਰ ਰਹਿਣ ਬਸੇਰੇ ਬਣੇ ਹੋਏ ਨੇ, ਰਹਿਣ ਬਸੇਰਿਆਂ 'ਚ ਕਿਉਂ ਨਹੀਂ ਜਾਂਦੇ? ਕਿੱਥੋਂ ਤੁਸੀਂ, ਹੈ ਕਿੱਥੋਂ?
ਸੰਗਰੂਰ ਤੋਂ ਜੀ।
ਤੇ ਸੰਗਰੂਰ ਤੋਂ ਪਟਿਆਲੇ ਕਿਵੇਂ ਆ ਗਏ?
ਪਟਿਆਲੇ ਬਸ ਆ ਗਏ।
ਕਿਵੇਂ?
ਦਾਣਾ ਪਾਣੀ ਲਿਖਿਆ ਹੋਇਆ ਸੀ।
ਤੇ ਉੱਥੇ ਘਰ ਪਰਿਵਾਰ ਕਿੱਥੇ ਤੁਹਾਡਾ?
ਉਹ ਸੰਗਰੂਰ ਹੀ ਹੈ।
ਤੇ ਉਹਨਾਂ ਨਾਲ ਨਹੀਂ ਰਹਿੰਦੇ ਤੁਸੀਂ?
ਨਾ, ਬਸ ਕੋਈ ਐਸੀ ਹੋ ਗਈ ਗ੍ਰਹਿਸਤੀ।
ਕਿਉਂ? ਤੇ ਹੁਣ ਇੱਥੇ ਸੜਕਾਂ ਤੇ ਰਹਿਣਾ ਪੈਂਦਾ ਤੁਹਾਨੂੰ?
ਹਾਂਜੀ ਹਾਂ।
ਇੱਥੇ ਕੋਈ ਟੋਕਦਾ ਨਹੀਂ ਤੁਹਾਨੂੰ ਆ ਕੇ? ਹੈਂ?
ਟੋਕਦੇ ਵੀ ਨਹੀਂ, ਐਸੀ ਗੱਲ ਨਹੀਂ ਟੋਕ।
ਤੇ ਰਹਿਣ ਬਸੇਰੇ 'ਚ ਕਿਉਂ ਨਹੀਂ ਰਹਿੰਦੇ? ਐਡੇ ਰਹਿਣ ਬਸੇਰੇ ਬਣੇ ਹੋਏ ਨੇ ਪਟਿਆਲੇ 'ਚ।
ਰਹਿਣ ਬਸੇਰੇ ਚ ਨਹੀਂ ਰਹਿ ਸਕਦੇ ਸੀ।
ਆਧਾਰ ਕਾਰਡ ਵਗੈਰਾ ਹੈਗਾ ਤੁਹਾਡੇ ਕੋਲ ਸਾਰਾ ਕੁਝ?
ਨਾ ਜੀ ਨਾ।
ਕੁਝ ਵੀ ਨਹੀਂ ਹੈਗਾ?
उत्तर प्रदेश से।
उत्तर प्रदेश से। यहाँ कैसे बैठे हो?
यहाँ गुरुद्वारे में लंगर वंगर चला जाता हूँ, खा लेता हूँ, आ जाता हूँ, बैठ जाता हूँ।
यहीं सोते हो?
नहीं, सोता तो वहाँ गुरुद्वारे में।
अच्छा, यहाँ टोकता नहीं कोई आपके पास? आता नहीं आप लोगों को प्रशासन?
नहीं आता तो कोई नहीं।
कोई नहीं आया? अभी वो कह रहे हैं कि प्रशासन सबका चेकअप कर रहा है कि आप लोग यहाँ के हो नहीं हो, आधार कार्ड है नहीं है। आपके आधार कार्ड है?
आधार कार्ड तो है।
कहाँ का है?
उत्तर प्रदेश का।
उत्तर प्रदेश का। तो उत्तर प्रदेश में क्यों नहीं जाते? यहाँ क्यों रहते हो? Patiala में क्यों रहते हो?
जाते हैं, अभी आए हुए हैं तो थोड़ा समय अपना व्यतीत कर रहे हैं यहाँ पे।
काम धंधा क्या करते हो?
काम तो अभी फ़िलहाल कुछ नहीं करते हैं हम।
अच्छा, यहाँ को टोकता नहीं? सामने एम एल ए का घर है, यहाँ टोकते नहीं आपको?
नहीं, कोई नहीं बोलता तो कोई नहीं।
कोई नहीं बोलता। रैन बसेरे बने हुए, इतने सारे घर बने हुए, वहाँ क्यों नहीं रहते जाके? सरकार ने बनाया है, सरकारी बनाया है।
अब जब मिलेगा कोई ले जाएगा जब तो पहुँचेंगे वहाँ पे आके।
क्यों कहीं कहीं बने हुए, राजपुरा रोड पर है, मैं बता देता हूँ आपको, बस स्टैंड से आगे जाके है, वहाँ चले जाओ। अभी टेस्ट भी हो रहे हैं आप लोगों के, DNATest हो रहे हैं? टेस्ट हुआ कोई?
नहीं नहीं, कोई नहीं हुआ।
प्रशासन आया भी नहीं आपके पास?
नहीं जी नहीं।
कितने समय से यहाँ बैठे हो?
हमको एक महीना हो गया यहाँ पे।
एक महीने से यहाँ हो।
जी।
पहले भी आए कभी Patiala यहाँ?
नहीं, पहले नहीं आया।
अच्छा, पहली बार आए हो हैं।
जी।
और भी कोई साथी है आपके?
नहीं, अकेला हूँ।
अकेले हो?
जी।
तो घर परिवार कहाँ है आपका?
वो तो गांव में है।
तो फिर उनके साथ में क्यों नहीं रहते?
थोड़ा विवाद हो गया पत पत्नी से जो है चले आए थे मैं।
अब यहाँ रहते हो।
जी।
Patiala ਪ੍ਰਸ਼ਾਸਨ ਦੇ ਵੱਲੋਂ ਚਾਈਲਡ ਬੈਗਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਅੱਜ Patiala ਦੇ ਵਿੱਚ ਤਮਾਮ ਕਈ ਥਾਵਾਂ ਦੇ ਉੱਪਰ ਅੱਜ ਰੇਡ ਹੋਈ ਹੈ। ਏਡੀਸੀ ਈਸ਼ਾ ਸਿੰਗਲ ਸਾਡੇ ਨਾਲ ਮੌਜੂਦ ਨੇ। ਮੈਮ, ਅੱਜ ਦਾ ਆਪਰੇਸ਼ਨ ਕੀ ਰਿਹਾ?
ਅ, ਅੱਜ ਅਸੀਂ ਸਿੰਸ ਮਾਰਨਿੰਗ Patiala ਡਿਸਟ੍ਰਿਕਟ ਦੇ ਵਿੱਚ ਵੱਖ-ਵੱਖ ਆਫੀਸਰਸ ਨੇ ਵੱਖ-ਵੱਖ ਜਗ੍ਹਾ ਤੇ ਰੇਡ ਕੀਤੀਆਂ ਹਨ, ਜਿਹਦੇ ਵਿੱਚ ਅਸੀਂ ਅੱਜ ਉੱਨੀ ਜਿਹੜੇ ਬੱਚੇ ਨੇ ਉਹ ਅਸੀਂ ਰੈਸਕਿਊ ਕੀਤੇ ਨੇ ਤੇ ਉਹਨਾਂ ਦਾ ਹੁਣ ਮੈਡੀਕਲ ਕਰਾ ਕੇ, ਉਹਨਾਂ ਦੀ ਸਾਰੀ ਪ੍ਰੀਲਿਮਿਨਰੀ ਜਾਂਚ ਕਰਾ ਕੇ ਉਹਨਾਂ ਨੂੰ ਐਸਓਐਸ ਹੋਮ ਰਾਜਪੁਰਾ 'ਚ ਭੇਜਿਆ ਗਿਆ ਹੈ।
ਮੈਮ, ਬੱਚੇ ਇਸ ਕਿਸ ਕੰਡੀਸ਼ਨ ਦੇ ਵਿੱਚ ਮਿਲੇ ਨੇ? ਕਿਉਂਕਿ ਕਈ ਵਾਰ ਸੱਟਾਂ ਹੁੰਦੀਆਂ ਨੇ, ਕੋਈ ਡੂੰਘੀਆਂ ਸੱਟਾਂ ਜਾਂ ਇਸ ਤਰੀਕੇ ਦੀ ਕੋਈ ਪੋਜੀਸ਼ਨ ਨਜ਼ਰ ਆਈ?
ਐਦਾਂ ਦਾ ਕੁਛ ਨਹੀਂ, ਐਦਾਂ ਦਾ ਕੁਛ ਨਹੀਂ ਹੈਗਾ ਜੀ।
ਹੂੰ
ਬੇਸਿਕਲੀ ਪ੍ਰੀਲਿਮਿਨਰੀ ਹੀ ਹੈਗਾ ਕਿ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ, ਜੋ ਇੱਥੋਂ ਦੇ ਪਾਏ ਗਏ ਨੇ ਜਾਂ ਉਹਨਾਂ ਦੇ ਪੇਰੈਂਟਸ ਨਾਲ ਸੀਗੇ, ਉਹਨਾਂ ਦਾ ਕੋਈ ਪ੍ਰੂਫ ਸੀਗਾ ਤਾਂ ਉਹਨਾਂ ਨੂੰ ਸੀ ਡਬਲਿਊ ਸੀ ਮੈਂਬਰਸ ਦੇ ਅੱਗੇ ਪੇਸ਼ ਕਰਕੇ ਉਹਨਾਂ ਨੂੰ ਛੱਡਿਆ ਗਿਆ, ਜਾਂ ਜੋ ਵੀ ਉਹਨਾਂ ਦੇ ਬਾ- ਅ, ਅਸੀਂ ਚੈਕਿੰਗ ਕਰਕੇ ਉਹਨਾਂ ਦੀ ਜੋ ਕਾਰਵਾਈ ਕਰਨੀ ਬਣਦੀ ਸੀ ਉਹ ਅਸੀਂ ਕੀਤੀ ਗਈ।
ਸਖਤ ਤਾੜਨਾ ਕੀ ਹੈ? ਕਿਉਂਕਿ ਜਦੋਂ ਆਧਾਰ ਕਾਰਡ ਲੈ ਕੇ, ਯੂਪੀ ਦੇ ਆਧਾਰ ਕਾਰਡ ਹੁੰਦੇ ਨੇ, ਬਾਕੀ ਸਟੇਟ ਦੇ ਆਧਾਰ ਕਾਰਡ ਹੁੰਦੇ ਨੇ ਔਰ ਉਹ ਸਟੇ Patiala ਦੇ ਵਿੱਚ ਕਰ ਰਹੇ ਹੁੰਦੇ ਨੇ, ਤਾਂ ਇਹ ਵੀ ਲੋਕ ਸਵਾਲ ਚੁੱਕਦੇ ਨੇ ਕਿ ਉਹ ਕ੍ਰਾਈਮ ਦਾ ਹਿੱਸਾ ਬਣਦੇ ਨੇ ਜਾਂ ਕ੍ਰਾਈਮ ਕਰਦੇ ਨੇ, ਤਾਂ ਉਹਨਾਂ ਤੋਂ ਸਖਤ ਤਾੜਨਾ ਕੀ ਹੈ?
ਇਹਦੇ ਵਿੱਚ ਹੁਣੀ ਮੈਂ ਅ, ਅ, ਕਾਲੀ ਮਾਤਾ ਮੰਦਿਰ ਕੋਲੇ ਚੈਕਿੰਗ ਕੀਤੀ ਸੀ, ਤਾਂ ਅਸੀਂ ਉਹਨਾਂ ਨੂੰ ਜਦੋਂ ਫੜਨ ਲੱਗੇ ਉਹ ਬਾਹਰਲੇ ਸੀਗੇ ਤੇ ਉਹਨਾਂ ਨੇ ਖੁਦ ਹੀ ਕਿਹਾ ਕਿ ਅਸੀਂ ਹੁਣ ਪੰਜਾਬ 'ਚ ਨਹੀਂ ਆਵਾਂਗੇ, ਸਾਡੀ ਚੈਕਿੰਗ ਹੋ ਚੁੱਕੀ ਹੈ, ਅਸੀਂ ਮੈਂਬਰਸ ਦੇ ਅੱਗੇ ਪੇਸ਼ ਹੋ ਚੁੱਕੇ ਹਾਂ, ਸਾਡੀ ਸਾਰੀ ਇਨਕੁਆਇਰੀ ਹੋ ਚੁੱਕੀ ਹੈ ਤੇ ਅਸੀਂ ਛੱਡਿਆ ਜਾ ਚੁੱਕਿਆ ਤੇ ਅਸੀਂ ਖੁਦ ਹੀ ਹੁਣ ਅਸੀਂ ਪੰਜਾਬ 'ਚ ਨਹੀਂ ਰਵਾਂਗੇ।
ਕੋਈ ਸ਼ੈਲਟਰਸ ਬਣਾਏ ਗਏ ਨੇ ਮੈਮ ਇਹਨਾਂ ਲਈ ਜਿਨ੍ਹਾਂ ਨੂੰ ਰੈਸਕਿਊ ਕਰਕੇ ਲੈ ਕੇ ਜਾ ਰਹੇ ਹੋ?
ਹਾਂਜੀ, ਇਹ ਬੇਸਿਕਲੀ ਐਸਓਐਸ ਹੋਮ ਰਾਜਪੁਰਾ ਜਿਹੜਾ ਹੈਗਾ, ਸਾਡੇ ਕੋਲ ਹੋਮਸ ਹੈਗੇ ਨੇ, ਅਸੀਂ ਉਹਦੇ ਵਿੱਚ ਹੀ ਇਹਨਾਂ ਨੂੰ ਅਗਲੀ ਕਾਰਵਾਈ ਤੋਂ ਬਾਅਦ ਰੱਖਾਂਗੇ।
ਮੈਮ, ਇਹ ਕਦ ਤੱਕ ਕਾਰਵਾਈਆਂ ਚੱਲਦੀਆਂ ਰਹਿਣਗੀਆਂ ਕਿ ਜਦ ਤੱਕ?
ਇਹ ਹੁਣ ਇੱਕ ਕੰਟੀਨਿਊਸ ਅਫੇਅਰ ਰਹੇਗਾ। ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਅ, ਅਲੱਗ-ਅਲੱਗ ਟੀਮਸ ਬਣੀਆਂ ਨੇ, ਅਲੱਗ-ਅਲੱਗ ਏਰੀਆਜ਼ ਡੀਮਾਰਕੇਟ ਕਰਕੇ ਅਲੱਗ-ਅਲੱਗ ਆਫੀਸਰਸ ਨੂੰ ਵੰਡ ਦਿੱਤੇ ਗਏ ਨੇ, ਜਿਹਦੇ ਵਿੱਚ ਇਹੀ ਹਦਾਇਤ ਹੈ ਕਿ ਇਹਦੇ ਵਿੱਚ ਰੈਂਡਮ ਚੈਕਿੰਗਸ ਜਿਹੜੀਆਂ ਹੈਗੀਆਂ ਨੇ, ਮੇਬੀ ਵਨ ਡੇ, ਦੋ ਦੋ ਦਿਨ ਛੱਡ ਕੇ, ਤਿੰਨ ਦਿਨ ਛੱਡ ਕੇ, ਅਸੀਂ ਇਹਨੂੰ ਇੱਕ ਕੰਟੀਨਿਊਸ ਅਫੇਅਰ ਰੱਖਾਂਗੇ।
ਬਹੁਤ ਧੰਨਵਾਦ। ਤੇ ਬਿਲਕੁਲ ਅਚਨਚੇਤ ਜਿਹੜੀ ਉਹ ਤਲਾਸ਼ੀ ਹੋਣੀ ਹੈ। ਇਸ ਵਕਤ ਇਹ ਪੂਰੀ ਟੀਮ ਦੇਖ ਰਹੇ ਹੋ ਜਿਹੜੀ ਇਸ ਆਪਰੇਸ਼ਨ ਨੂੰ ਅੰਜਾਮ ਦੇ ਰਹੀ ਹੈ। ਹਾਲਾਂਕਿ ਇਹ ਕਿਹਾ ਗਿਆ ਕਿ Patiala ਥੋੜਾ ਜਿਹਾ ਇਸ ਐਕਸ਼ਨ ਦੇ ਵਿੱਚ ਪਿੱਛੇ ਰਿਹਾ, ਲੇਕਿਨ ਚਲੋ ਦੇਰ ਆਏ ਦਰੁਸਤ ਆਏ। ਹੁਣ Patiala ਪ੍ਰਸ਼ਾਸਨ ਜਿਹੜਾ ਕਾਰਵਾਈ ਤੋਂ ਉਤਰਿਆ, ਸੜਕਾਂ ਤੇ ਉਤਰਿਆ ਔਰ ਇਸ ਵਕਤ ਉਹਨਾਂ ਬੱਚਿਆਂ ਨੂੰ ਰੈਸਕਿਊ ਕਰਨ ਦਾ ਕੰਮ ਕੀਤਾ ਜਾ ਰਿਹਾ ਹੈਗਾ। ਅੱਜ ਕਹਿੰਦੇ ਨੇ ਕਿ ਉੱਨੀ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਹੈਗਾ, ਸ਼ੈਲਟਰ ਹੋਮ ਦੇ ਵਿੱਚ ਭੇਜਿਆ ਗਿਆ।
ਔਰ ਇਹ ਤਾੜਨਾ ਕੀਤੀ ਗਈ ਹੈਗੀ ਹੈ ਕਿ ਜੇਕਰ ਤੁਸੀਂ ਕੋਈ ਸ਼ਰਾਰਤ ਕਰੋਗੇ, ਜੇਕਰ ਰਸਤੇ ਦੇ ਵਿੱਚ ਇਸੀ ਤਰੀਕੇ ਦੇ ਨਾਲ ਬੈਗਰਿੰਗ ਕਰਦੇ ਹੋਏ ਨਜ਼ਰ ਆਉਂਦੇ ਹੋ, ਤਾਂ ਤੁਹਾਡੇ ਤੇ ਕਾਰਵਾਈ ਹੋਏਗੀ। ਸਭ ਤੋਂ ਵੱਡੀ ਗੱਲ DNATest, ਕਿਉਂਕਿ ਅਕਸਰ ਲੋਕਾਂ ਦਾ ਸਵਾਲ ਇਹ ਰਹਿੰਦਾ ਹੈ ਕਿ ਜਿਹੜੇ ਇਹ ਬੈਗਰਸ ਹੁੰਦੇ ਨੇ, ਉਹਨਾਂ ਦੇ ਹੱਥ 'ਚ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਦਾ ਉਹ ਮਿਸਯੂਜ਼ ਕਰਦੇ ਨੇ। ਤਾਂ ਉਸ ਨੂੰ ਲੈ ਕੇ ਸਰਕਾਰ ਨੇ ਇੱਕ ਵੱਡਾ ਫੈਸਲਾ ਲਿੱਤਾ ਸੀ ਕਿ ਉਹਨਾਂ ਦਾ DNATest ਹੋਏਗਾ, ਕਿ ਉਹ ਜਾਂਚਿਆ ਜਾਏਗਾ ਕਿ ਵਾਕਈ ਉਸ ਵਿਅਕਤੀ ਦਾ ਬੱਚਾ ਹੈ ਜੋ ਉਸ ਨੂੰ ਗੋਦ ਦੇ ਵਿੱਚ ਲੈ ਕੇ ਘੁੰਮ ਰਿਹਾ। ਤਾਂ ਉਹ ਸਾਰੀਆਂ ਤਮਾਮ ਚੀਜ਼ਾਂ ਜਿਹੜੀਆਂ ਨੇ, ਉਹ ਚੈੱਕ ਕਿਤੇ ਕਿਤੇ ਨਾ ਕਿਤੇ ਕੀਤੀਆਂ ਜਾਣਗੀਆਂ। ਅੱਜ ਪਟਿਆਲੇ ਦੇ ਕਈ ਥਾਵਾਂ ਦੇ ਉੱਪਰ ਇਸ ਤਰੀਕੇ ਦੀਆਂ ਚੈਕਿੰਗਸ ਹੋਈਆਂ ਨੇ ਔਰ ਕਈਆਂ ਨੂੰ ਰੈਸਕਿਊ ਜਿਹੜਾ ਉਹ ਕਰ ਲਿੱਤਾ ਗਿਆ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.